ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪ ਸੰਗਤ ਨੂੰ ਇਸ ਅਸਥਾਨ ਬਾਰੇ ਪਹਿਲਾਂ ਜਾਣਕਾਰੀ ਹੈ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਨਾਮ ਤੇ ਲੰਗਰ ਦੀ ਸੇਵਾ ਇਸ ਅਸਥਾਨ ਤੋਂ ਮਾਲਵੇ ਵਿੱਚ ਮਧੀਰ ਤੋਂ ਤਕਰੀਬਨ ਸਾਰੇ ਪੰਜਾਬ ਦੇ ਹਸਪਤਾਲਾਂ ਵਿੱਚ ਹੋ ਰਹੀ ਹੈ। ਆਪ ਸੰਗਤ ਦੇ ਸਹਿਯੋਗ ਨਾਲ ਅੱਜ ਸਤਿਗੁਰਾਂ ਨੇ ਕਿਰਪਾ ਕੀਤੀ, ਇੱਕ ਹੋਰ ਉਪਰਾਲਾ ਕੀਤਾ ਧੰਨ ਗੁਰੂ ਰਾਮਦਾਸ ਜੀ ਦੇ ਨਾਮ ਤੇ ਚੈਰੀਟੇਬਲ ਹਸਪਤਾਲ। ਇਸ ਵਿੱਚ ਪਹਿਲਾ ਐਂਬੂਲੈਂਸ ਸਨ ਜੀ ਲੋੜਵੰਦਾਂ ਦੀ ਮਦਦ ਵਾਸਤੇ। ਅੱਜ ਸਾਡੇ ਸਨਮਾਨਯੋਗ ਡਾਕਟਰ ਸਰ ਸਰਦਾਰ ਲਖਵੀਰ ਸਿੰਘ ਜੀ, ਉਹਨਾਂ ਦੀ ਅਗਵਾਈ ਵਿੱਚ ਅੱਜ ਇਸ ਡਿਸਪੈਂਸਰੀ ਦੀ ਸ਼ੁਰੂਆਤ ਹੋ ਰਹੀ ਹੈ। ਇਸੇ ਨਾਲ ਹੀ ਜਿਹੜੇ ਬਲੱਡ ਟੈਸਟ ਨੇ ਜੀ, ਉਹਨਾਂ ਦੀ ਵੀ ਇੱਥੇ ਹੁਣ ਲੈਬੋਰਟਰੀ ਦੀ ਵੀ ਆਰੰਭਤਾ ਹੋ ਰਹੀ ਹੈ। ਤੇ ਇਸ ਵਿੱਚ ਇਹ ਸਿਰਫ ਫ੍ਰੀ ਸੇਵਾ ਹੈ ਮਾਨਵਤਾ ਦੀ ਵਾਸਤੇ। ਇੱਥੇ ਕੋਈ ਵੀ ਆਵੇ, ਇਹ ਨਹੀਂ ਦੇਖਿਆ ਜਾਂਦਾ ਇਹਦਾ ਮਜ਼ਹਬ ਕੀ ਹੈ, ਇਹਦੀ ਬੋਲੀ ਕੀ ਹੈ, ਇਹਦਾ ਪਹਿਰਾਵਾ ਕੀ ਹੈ। ਬਿਮਾਰ ਤਾਂ ਬਿਮਾਰ ਹੀ ਹੁੰਦਾ ਹੈ ਜੀ। ਇਸ ਕਰਕੇ ਇਸ ਗੱਲ ਨੂੰ ਮੁੱਖ ਰੱਖਦਿਆਂ ਅੱਜ ਸਭ ਤੋਂ ਵੱਡੀ ਲੋੜ ਜਿਹੜੀ ਹੈ, ਜਿਹੜੀ ਸਭ ਤੋਂ ਵੱਧ ਸਾਡੇ ਪੂਰੇ ਸੰਸਾਰ ਤੇ ਬੰਦਾ ਅਸਮਰੱਥ ਹੋ ਗਿਆ, ਇੱਕ ਐਜੂਕੇਸ਼ਨ ਹੈ, ਦੂਸਰਾ ਹੈਲਥ, ਕਿਉਂਕਿ ਦੋ ਚੀਜ਼ਾਂ ਬਹੁਤ ਮਹਿੰਗੀਆਂ ਹੋ ਚੁੱਕੀਆਂ। ਇਸ ਕਰਕੇ ਜਿੱਥੇ ਲੰਗਰ ਦੀ ਸੇਵਾ ਕਰ ਰਹੇ ਹਾਂ, ਉੱਥੇ ਬੇਨਤੀ ਸਾਡੀ ਭਾਈ ਸਾਹਿਬ ਜੀ ਨੂੰ, ਇਹਨਾਂ ਸਾਰੇ ਪ੍ਰਬੰਧਕ ਵੀਰਾਂ ਨੂੰ ਕਿ ਐਸਾ ਉਪਰਾਲਾ ਕੀਤਾ ਜਾਏ ਕਿ ਇੱਥੇ ਲੋਕਾਂ ਦੀ ਸੇਵਾ ਲੋੜਵੰਦਾਂ ਦੀ ਹੋ ਸਕੇ। ਔਰ ਸਤਿਗੁਰੂ ਦੇ ਕਾਲ ਵਿੱਚ ਵੀ ਇਹ ਸੀ ਜੀ, ਭਾਵੇਂ ਦੇਖੋ ਗੁਰਬਾਣੀ ਦੁੱਖਾਂ ਕਲੇਸ਼ਾਂ ਦੇ ਨਾਸ਼ ਕਰਨ ਦੀ ਗਵਾਹੀ ਭਰਦੀ ਹੈ, ਕੋਈ ਸ਼ੱਕ ਨਹੀਂ, ਪਰ ਸਤਿਗੁਰਾਂ ਨੇ ਜਿੱਥੇ ਰੂਹਾਨੀ ਤੌਰ ਤੇ ਨਾਮ ਦਾ ਔਖ ਦਿੱਤਾ ਹੈ, ਉੱਥੇ ਸਤਿਗੁਰੂ ਨੇ ਦੁਨਿਆਵੀ ਤੌਰ ਤੇ ਦਵਾਖਾਨਿਆਂ ਦਾ ਪ੍ਰਬੰਧ ਕੀਤਾ ਸੀ। ਗੁਰੂ ਅਰਜਨ ਦੇਵ ਮਹਾਰਾਜ ਕਾਲ ਪਿਆ ਆਪ ਲੋਕਾਂ ਦੀ ਸੇਵਾ ਕਰਦੇ ਰਹੇ। ਲਾਹੌਰ ਜਦੋਂ ਲੋਕ ਬਿਮਾਰ ਹੋਏ, ਉਦੋਂ ਮਹਾਰਾਜ ਆਪ ਸੇਵਾ ਕਰਨਗੇ। ਗੁਰੂ ਹਰਰਾਏ ਸਾਹਿਬ ਜੀ ਨੇ ਕੀਰਤਪੁਰ ਸਾਹਿਬ ਆਪਣਾ ਬਹੁਤ ਵੱਡਾ ਦਵਾਖਾਨਾ ਖੋਲ੍ਹਿਆ ਸੀ, ਜਿਹਦੇ ਬਾਰੇ ਸਾਡਾ ਇਤਿਹਾਸ ਕਹਿੰਦਾ ਹੈ ਕਿ ਦਾਰਾ ਸ਼ਿਕੋ ਦੀ ਦਵਾਈ ਦਾ ਪ੍ਰਬੰਧ ਵੀ ਕੀਰਤਪੁਰ ਸਾਹਿਬ ਤੋਂ ਧੰਨ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਨੇ ਘੱਲਿਆ ਸੀ। ਹੋਰ ਦੂਸਰੀ ਗੱਲ, ਮਹਾਰਾਜ ਜੀ ਦੇ ਜੋ ਉਸ ਵੇਲੇ ਸੀ ਜੀ, ਮੈਂ ਹੈਰਾਨ ਹੁੰਨਾ।